ਗੱਲ ਕਰਾਂਗੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਔਰ ਮੁੱਖ ਮੰਤਰੀ ਭਗਵੰਤ ਮਾਨ ਦੀ, ਜੋ ਕਿ ਸਾਂਝੀਵਾਲਤਾ ਦੀ ਇੱਕ ਤਸਵੀਰ, ਇੱਕ ਮੁਲਾਕਾਤ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ, ਕਿਉਂਕਿ ਇੱਕ ਪਾਸੇ ਚਰਚਾਵਾਂ ਜਿਹੜੀਆਂ ਨੇ ਉਹ ਲਗਾਤਾਰ ਤਕਰਾਰ ਦੀਆਂ ਹੁੰਦੀਆਂ ਸੀ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਜਪਾਲ ਦੇ, ਜਿਸ ਤਰੀਕੇ ਦੇ ਨਾਲ ਚਿੱਠੋ ਚਿੱਠੀ ਹੁੰਦੇ ਸੀ, ਮਿਹਣੋ ਮਿਹਣੀ ਹੁੰਦੇ ਸੀ, ਪਰ ਇਹ ਖਿੜੇ ਮੱਥੇ ਜੋ ਮੁਲਾਕਾਤ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੀ ਹੋਈ ਹੈ ਔਰ ਹਰ ਕੋਈ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਖੜਾ ਹੋ ਜਾਂਦਾ ਹੈ ਔਰ ਪੈਰੀਂ ਹੱਥ ਲਗਾ ਕੇ ਜਿਹੜਾ ਹੈ ਮਿਲਦੇ ਹੋਏ ਨਜ਼ਰ ਆਉਂਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ। ਤਾਂ ਟੀ ਪਾਰਟੀ ਦੇ ਦੌਰਾਨ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਰਾਜਪਾਲ ਦੇ ਪੈਰੀਂ ਹੱਥ ਵੀ ਜਿਹੜੇ ਨੇ ਇੱਥੇ ਲਗਾਏ ਨੇ। ਇੱਕ ਵੀ ਗੀਤ ਵੀ ਜਿਹੜਾ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੀ ਗਾਇਆ ਗਿਆ ਸੀ ਇੱਥੇ। ਪਰ ਇਹ ਤਸਵੀਰਾਂ ਜਿੱਥੇ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਨਜ਼ਰ ਆ ਰਹੇ ਨੇ ਔਰ ਸਾਰੇ ਖੜੇ ਹੋ ਜਾਂਦੇ ਨੇ, ਕਿਰਨ ਖੇਰ ਨਜ਼ਰ ਆ ਰਹੇ ਨੇ, ਸੰਸਦ ਨੇ ਚੰਡੀਗੜ੍ਹ ਦੇ। ਚੰਡੀਗੜ੍ਹ ਦੇ ਵਿੱਚ ਹੀ ਇਹ ਟੀ ਪਾਰਟੀ ਰੱਖੀ ਗਈ ਸੀ, ਆਯੋਜਿਤ ਕੀਤੀ ਗਈ ਸੀ ਔਰ ਉੱਥੋਂ ਦੀਆਂ ਹੀ ਇਹ ਤਸਵੀਰਾਂ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਘੱਟ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਹੁਣ ਤੱਕ ਤਾਂ ਤਕਰਾਰ ਦੀਆਂ ਹੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ Punjab ਦੇ ਨਾਲ ਜੁੜੇ ਹੋਏ ਮਸਲੇ ਹੁੰਦੇ ਨੇ। Punjab ਦੇ ਨਾਲ ਜੁੜੇ ਹੋਏ ਮਸਲੇ ਜਦੋਂ ਹੁੰਦੇ ਨੇ ਤਾਂ ਉਹਨਾਂ ਦੇ ਵਿੱਚ ਡਿਫਰੈਂਸ ਆਫ ਓਪੀਨੀਅਨ ਵੀ ਹੁੰਦਾ ਔਰ ਉਸ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਸਿਆਸਤੀ ਵੀ ਹੁੰਦੀਆਂ ਨੇ, ਤਾਂ ਜਿਸ ਦੇ ਕਰਕੇ ਤਕਰਾਰਬਾਜ਼ੀ ਦੀਆਂ ਤਸਵੀਰਾਂ ਹਰ ਵਾਰ ਦੇਖਣ ਨੂੰ ਮਿਲਦੀਆਂ ਸੀਗੀਆਂ ਔਰ ਚਰਚਾਵਾਂ ਵੀ ਹਰ ਪਾਸੇ ਉਸੇ ਤਕਰਾਰ ਦੀਆਂ ਹੁੰਦੀਆਂ ਸੀ। ਪਰ ਹੁਣ ਲੱਗਦਾ ਹੈ ਕਿ ਚਰਚਾ ਦਾ ਵਿਸ਼ਾ ਜਿਹੜਾ ਹੈ ਹੁਣ ਕੁਝ ਹੋਰ ਹੋਏਗਾ, ਜੋ ਕਿ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਵੀ ਹੋਇਆ। ਇਹ ਮੁਲਾਕਾਤ ਜੋ ਕਿ ਖਿੜੇ ਮੱਥੇ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਦਰਮਿਆਨ ਹੋ ਰਹੀ ਹੈ। ਪੈਰੀਂ ਹੱਥ ਲਗਾ ਕੇ ਮੁੱਖ ਮੰਤਰੀ ਭਗਵੰਤ ਮਾਨ ਮਿਲ ਰਹੇ ਨੇ, ਚਿਹਰੇ ਜਿਹੜੇ ਨੇ ਉਹ ਮੁਸਕਰਾਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਤੇਵਰ ਜਿਹੜੇ ਨੇ ਉਹ ਬਿਲਕੁਲ ਨਰਮ, ਕਿਉਂਕਿ ਪਹਿਲਾਂ ਜਿਸ ਤਰੀਕੇ ਨਾਲ ਅਸੀਂ ਜ਼ਿਕਰ ਕੀਤਾ ਕਿ ਸਿਆਸਤ ਜਿਹੜੀ ਆ ਉਹ ਜ਼ਾਹਰ ਤੌਰ ਦੇ ਉੱਤੇ ਹੁੰਦੀ ਹੈ, Punjab ਦੇ ਮਸਲਿਆਂ ਦੇ ਉੱਤੇ ਵੀ ਹੁੰਦੀ ਹੈ, Punjab ਦੇ ਲੋਕਾਂ ਨੂੰ ਲੈ ਕੇ ਵੀ ਹੁੰਦੀ ਹੈ, ਪਰ ਇੱਥੇ ਇਹ ਮੁਲਾਕਾਤ ਜਿਹੜੀ ਹੈ ਟੀ ਪਾਰਟੀ ਦੇ ਉੱਤੇ ਹੋਈ ਤਾਂ ਇੱਥੇ ਖਿੜੇ ਮੱਥੇ ਮਿਲਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨਜ਼ਰ ਆਏ ਨੇ।